ਗੁਰਦਾਸਪੁਰ ਬਾਰ ਐਸੋਸੀਏਸ਼ਨ ਵੱਲੋਂ ਪੰਜਾਬ ਸਰਕਾਰ ਖਿਲਾਫ ਰੋਸ ਧਰਨਾ ਜਾਰੀ, ਆਪਣੀਆਂ ਮੰਗਾਂ ਨੂੰ ਲੈ ਕੇ ਕੀਤਾ ਰੋਸ ਪ੍ਰਦਰਸ਼ਨ। ਮਾਮਲਾ ਮੁੱਖ ਮੰਤਰੀ ਪੰਜਾਬ ਵੱਲੋਂ ਬਟਾਲਾ ਵਿਖੇ ਤਹਿਸੀਲ ਕੰਪਲੈਕਸ ਦੇ ਉਦਘਾਟਨ ਕਰਨ ਵੇਲੇ ਬਟਾਲਾ ਨੂੰ ਜ਼ਿਲ੍ਹਾ ਬਣਾਉਣ ਦੀ ਟਿੱਪਣੀ ਕਰਨ ਸੰਬੰਧੀ। ਬਾਰ ਐਸੋਸੀਏਸ਼ਨ ਦੇ ਅਹੁਦੇਦਾਰਾਂ ਦਾ ਕਹਿਣਾ, ਗੁਰਦਾਸਪੁਰ ਜ਼ਿਲ੍ਹੇ ਨੂੰ ਟੁਕੜੇ ਕਰਨ ਉੱਪਰ ਰਾਜਨੀਤਿਕ ਰੋਟੀਆਂ ਨਾ ਸੇਕੀਆਂ ਜਾਣ, ਬਾਰ ਐਸੋਸੀਏਸ਼ਨ ਕਦੇ ਵੀ ਇਹ ਬਰਦਾਸ਼ਤ ਨਹੀਂ ਕਰੇਗਾ। ਬਾਰ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੇ ਪ੍ਰਧਾਨ ਰਾਜਪਾਲ ਦੀ ਅਗਵਾਈ ਵਿੱਚ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਗੁਰਦਾਸਪੁਰ ਨੂੰ ਸੌਂਪਿਆ ਮੰਗ ਪੱਤਰ ਅਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਮੁੱਖ ਮੰਤਰੀ ਦੇ ਨਾਮ ਵੀ ਭੇਜਿਆ ਗਿਆ ਮੰਗ ਪੱਤਰ। ਕਿਹਾ, ਜੇਕਰ ਮੁੱਖ ਮੰਤਰੀ ਪੰਜਾਬ ਵੱਲੋਂ ਆਪਣੇ ਦਿੱਤੇ ਗਏ ਬਿਆਨ ਵਾਪਸ ਨਹੀਂ ਲਏ ਜਾਂਦੇ ਤਾਂ ਆਉਣ ਵਾਲੇ ਦਿਨਾਂ ਵਿੱਚ ਹੜਤਾਲ ਜਾਰੀ ਰਹੇਗੀ ਅਤੇ ਇਸ ਮਾਮਲੇ ਨੂੰ ਪੰਜਾਬ ਲੈਵਲ ਤੱਕ ਖੜਿਆ ਜਾਵੇਗਾ ਅਤੇ ਫਿਰ ਪੰਜਾਬ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾਣਗੇ, ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਹੋਵੇਗੀ।
ਕਿਉਂਕਿ ਅੱਗੇ ਵੀ ਅਸੀਂ ਇੱਦਾਂ ਕੀਤਾ ਜੀ, ਇਹਨਾਂ ਨੇ ਪਠਾਨਕੋਟ ਵਿੱਚ ਬਾਰ ਦਾ ਸਾਡਾ ਨਾਲੋਂ ਅਲੱਗ ਕਰ ਦਿੱਤਾ, ਜੋ ਸਾਡਾ ਪਾਰਟ ਪਾਰਸਲ ਹੁੰਦਾ ਸੀ ਗੁਰਦਾਸਪੁਰ ਦਾ, ਉਹ ਹੁਣ ਬਣ ਤੇ ਗਿਆ ਵਾ, ਪਰ ਹੁਣ ਉੱਥੇ ਇੰਨਾ ਖਰਚਾ ਹੋ ਰਿਹਾ, ਪਰ ਉਹ ਜਿਹੜੇ ਹੁਣ।
ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਭਗਵੰਤ ਭਗਵੰਤ ਆਪਣਾ ਲਾਸਟ ਵੀਕ ਇੱਥੇ ਆਏ ਸੀਗੇ ਬਟਾਲੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨ, ਤੇ ਉੱਥੇ ਉਹਨਾਂ ਨੇ ਇੱਕ ਇਰਰੈਲੇਵੈਂਟ ਜਿਹੀ ਸਟੇਟਮੈਂਟ ਦਿੱਤੀ ਹੈ ਕਿ ਮੈਨੂੰ ਅ, ਬਟਾਲੇ ਬਾਰ-ਬਾਰ ਆਉਣਾ ਪਏਗਾ ਜ਼ਿਲ੍ਹਾ ਬਣਾਉਣ ਵਾਸਤੇ। ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜੋ ਕਿ ਬਿਲਕੁਲ ਹੀ ਇਰਰੈਲੇਵੈਂਟ ਹੈ। ਨਵਾਂ ਜ਼ਿਲ੍ਹਾ ਬਣਾਉਣ ਦੀ ਬਜਾਏ ਤੁਸੀਂ ਗੁਰਦਾਸਪੁਰ ਦਾ ਇਨਫਰਾਸਟ੍ਰਕਚਰ ਹੋਰ ਜ਼ਿਆਦਾ ਸਟਰੋਂਗ ਕਰੋ, ਜਦ ਕਿ ਇੱਥੇ ਆਲਰੇਡੀ ਸਾਡੀਆਂ ਐਡੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਸ ਬਣੀਆਂ ਨੇ, ਉਹ ਖੰਡਰ ਹੋ ਜਾਣਗੀਆਂ। ਜੇ ਨਵਾਂ ਜ਼ਿਲ੍ਹਾ ਬਣ ਗਿਆ ਬਟਾਲਾ ਤਾਂ ਇੱਥੇ ਕੁਝ ਨਹੀਂ ਰਹਿ ਜਾਏਗਾ, ਇਹ ਇੱਕ ਟਾਊਨ ਤੋਂ ਵੀ ਛੋਟਾ ਹੋ ਜਾਏਗਾ। ਆਲਰੇਡੀ ਸਾਡੇ ਕੋਲੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਪਠਾਨਕੋਟ ਅਲੱਗ ਕੀਤਾ। ਈਵਨ ਕਿ ਜਦੋਂ ਪਠਾਨਕੋਟ ਦੇ ਐਡਵੋਕੇਟਸ ਵੀ ਇੱਥੇ ਆ ਕੇ ਸਾਨੂੰ ਦੱਬੀ ਆਵਾਜ਼ ਦੇ ਵਿੱਚ ਕਹਿੰਦੇ ਕਿ ਅਸੀਂ ਗਲਤੀ ਕਰ ਲਈ ਆ, ਸਾਡੇ ਕੰਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਸਰ, ਇੰਨੀਆਂ ਬਿਲਡਿੰਗਾਂ, ਇੰਨਾ ਖਰਚਾ ਕੀਤਾ, ਤੇ ਜੇ ਇਹ ਖਰਚਾ ਕਰਨ ਦੇ ਬਾਵਜੂਦ ਜੇ ਉਹ ਬਣਾਉਣਾ ਸੀ, ਫਿਰ ਇੱਥੇ ਖਰਚਾ ਕਰਨ ਦੀ ਸਰਕਾਰਾਂ ਨੂੰ ਕੀ ਲੋੜ ਸੀ?
ਕੋਈ ਲੋੜ ਨਹੀਂ, ਕੋਈ ਲੋੜ ਬਟਾਲੇ ਨੂੰ ਇੱਕ ਸੈਪਰੇਟ ਜ਼ਿਲ੍ਹਾ ਬਣਾਉਣ ਦੀ, ਜਦ ਕਿ ਇੱਥੇ ਕਈ ਸੌ ਕਰੋੜ ਖਰਚ ਕੇ ਆ ਡਿਸਟ੍ਰਿਕਟ ਕੋਰਟ ਦੀ ਬਿਲਡਿੰਗ ਹੈਗੀ ਆ, ਆਪਣਾ ਡੀਏਸੀ ਕੰਪਲੈਕਸ ਆ, ਕਈ ਸੌ ਕਰੋੜ ਖਰਚ ਕੇ ਇੱਥੇ ਇਹਨਾਂ ਸਟੇਟ ਹੋਰ that ridden ਹੋ ਜਾਏਗੀ, ਹੋਰ ਜ਼ਿਆਦਾ ਬੋਝ ਪਏਗਾ, ਵਿੱਤੀ ਬੋਝ ਪਏਗਾ। ਆਲਰੇਡੀ ਸਾਡਾ ਜਿਹੜਾ ਪੰਜਾਬ ਆ ਬਰਡਨਡ ਆ ਵਿਦ that.
ਤੁਸੀਂ ਕਿਸ ਤਰ੍ਹਾਂ ਨਾਲ ਹੁਣ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹੋ ਜਾਂ ਕੋਈ ਅਗਲੀ ਰਣਨੀਤੀ ਕੀ ਹੈਗੀ ਹੈ?
ਫਿਲਹਾਲ ਤੇ ਅਸੀਂ ਆਪਣੇ ਬਾਰ ਐਸੋਸੀਏਸ਼ਨ ਦੇ ਲੈਵਲ ਤੇ ਆਪਣੀ ਸਟ੍ਰਾਈਕ ਕੀਤੀ ਹੈ, ਵਰਕ ਅਬਸਟੇਨ ਕੀਤਾ ਹੈ। ਫਰਦਰ ਅਸੀਂ ਅ, ਸਮਾਜਿਕ ਸੰਸਥਾਵਾਂ ਨੇ, ਪੋਲੀਟੀਕਲ ਪਾਰਟੀਆਂ, ਲੋਕਲ ਲੀਡਰਸ, ਉਹਨਾਂ ਨਾਲ ਮਿਲ ਕੇ ਅੱਗੇ ਦੀ ਵਿਉਂਤਬੰਦੀ ਕਰਾਂਗੇ।
ਕਿਹਨੂੰ ਕਿਹਨੂੰ ਮੰਗ ਪੱਤਰ ਦੇ ਕੇ ਆਏ ਹੋ?
ਅ, ਫਿਲਹਾਲ ਤੇ ਅਸੀਂ ਆਪਣੇ ਸੈਸ਼ਨ ਜੱਜ ਸਾਹਿਬ ਨੂੰ ਵਰਕ ਅਬਸਟੇਨ ਦਾ ਰੈਜ਼ੋਲੂਸ਼ਨ ਦੇ ਕੇ ਆਏ ਹਾਂ। ਅੱਗੇ ਅਸੀਂ ਹੁਣ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ, ਚੀਫ ਸੈਕਟਰੀ ਸਾਹਿਬ, ਆਪਣੇ ਸੀਐਮ ਸਾਹਿਬ ਨੂੰ ਵੀ ਮਿਲਣ ਦੀ ਵਿਉਂਤਬੰਦੀ ਕਰ ਰਹੇ ਹਾਂ।
ਜੀਤ ਸਿੰਘ ਕੁਰੈਆ, ਮੈਂਬਰ ਬਾਰ ਐਸੋਸੀਏਸ਼ਨ ਗੁਰਦਾਸਪੁਰ।
ਅੱਜ ਜਿਹੜੀ ਸਾਡੀ ਬਾਰ ਐਸੋਸੀਏਸ਼ਨ ਗੁਰਦਾਸਪੁਰ ਨੇ ਹੜਤਾਲ ਕੀਤੀ ਹੈ, ਇਹ ਮੁੱਖ ਮੰਤਰੀ ਸਾਹਿਬ ਬਟਾਲੇ ਵਿੱਚ ਕੋਈ ਬਿਆਨ ਦੇ ਗਏ ਬਾਰ ਐਸੋਸੀਏਸ਼ਨ ਦੇ ਕਹਿਣ ਤੇ ਬਟਾਲੇ ਵਿੱਚ ਕਿ ਬਟਾਲੇ ਨੂੰ ਛੇਤੀ ਜ਼ਿਲ੍ਹਾ ਬਣਾਇਆ ਜਾਵੇਗਾ, ਜਦੋਂ ਕਿ ਬਟਾਲੇ ਨੂੰ ਜ਼ਿਲ੍ਹਾ ਬਣਾਉਣ ਦੀ ਕੋਈ ਤੁਕ ਨਹੀਂ, ਜਦੋਂ ਕਿ ਇਹ ਜ਼ਿਲ੍ਹਾ ਬਹੁਤ ਪੁਰਾਣਾ ਵਾ, ਜਿਹਦੇ ਵਿੱਚ ਬਿਫੋਰ ਪਾਰਟੀਸ਼ਨ ਚੰਡੀਗੜ੍ਹ ਤਹਿਸੀਲ ਆਉਂਦੀ ਸੀਗੀ, ਬਟਾਲਾ ਸੀ, ਪਠਾਨਕੋਟ ਸੀ, ਸੈਂਟਰਲ ਪਲੇਸ ਸੀ, ਅੱਜ ਵੀ ਸੈਂਟਰਲ ਪਲੇਸ ਹੈ। ਹੁਣ ਟਰਾਂਸਪੋਰਟੇਸ਼ਨ ਸਾਧਨ ਇੰਨੇ ਵੱਧ ਗਏ ਨੇ ਕਿ ਕੋਈ ਐਸੀ ਲੋੜ ਨਹੀਂ। ਬਟਾਲਾ ਇੱਥੋਂ ਵੀ ਪੱਚੀ ਕਿਲੋਮੀਟਰ ਦਾ ਫਾਸਲਾ ਸਾਰਾ। ਮੋਰ ਓਵਰ ਇੱਥੇ ਲੋਕਾਂ ਦੀ ਕੋਈ ਖੱਜਲ ਖੁਆਰੀ ਨਹੀਂ, ਇੱਥੇ ਸਿਰਫ ਐਪੀਲੇਟ ਵਰਕ ਆਉਂਦਾ, ਜਿਹਦੇ ਵਿੱਚ ਕੋਈ ਟਰਾਇਲ ਨਹੀਂ ਹੁੰਦਾ, ਕੋਈ ਗਵਾਹੀ ਨਹੀਂ ਹੋਣੀ ਹੁੰਦੀ, ਨਾ ਲੋਕਾਂ ਦੀ ਡਿਮਾਂਡ ਆ। ਸਿਰਫ ਇਹ ਪੋਲੀਟੀਕਲ ਇਸ਼ੂ ਆ, ਲੋਕਾਂ ਤੇ ਅਨਸੈਸਰੀ ਬੋਝ ਪਾਉਣਾ। ਜਿੰਨੇ ਜਿਹੜੇ ਨਵੇਂ ਪਹਿਲਾਂ ਬਣੇ ਨੇ, ਉਹਨਾਂ 'ਚ ਅਜੇ ਪੂਰਾ ਇਨਫਰਾਸਟ੍ਰਕਚਰ ਸਰਕਾਰ ਦੇ ਨਹੀਂ ਸਕੀ, ਤੇ ਜੇ ਬਟਾਲਾ ਜ਼ਿਲ੍ਹਾ ਬਣਦਾ, ਇੱਕ ਆਮ ਲੋਕਾਂ ਤੇ ਬੋਝ ਪਵੇਗਾ। ਦੂਸਰਾ, ਸਰਕਾਰ ਨਵਾਂ ਜ਼ਿਲ੍ਹਾ ਬਣਾਉਣ ਦੀ ਬਜਾਏ ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਨੇ, ਸਾਰੇ ਮਹਿਕਮੇ ਖਾਲੀ ਹੋ ਗਿਆ, ਸਟਾਫ ਦੀ ਘਾਟ ਆ, ਉਹਨਾਂ 'ਚ ਨਵੀਂ ਭਰਤੀ ਕਰੇ, ਨਾ ਕਿ ਨਵਾਂ ਜ਼ਿਲ੍ਹਾ ਬਣਾ ਕੇ ਕਰੋੜਾਂ ਦਾ ਖਰਚਾ ਦੇ ਕੇ ਹਰ ਮੰਥ ਤੇ ਬਿਲਡਿੰਗਾਂ ਤੇ ਵਾਧੂ ਖਰਚਾ ਕਰਕੇ ਲੋਕਾਂ ਤੇ ਬੋਝ ਨਾ ਪਾਵੇ। ਜਿੰਨੇ ਦੇਰ ਤੱਕ ਕਿ ਸਰਕਾਰ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦੀ ਕਿ ਜ਼ਿਲ੍ਹੇ ਵਾਲੀ ਮੰਗ ਜਿਹੜੀ ਬੇਬੁਨਿਆਦ ਦਾ, ਜ਼ਿਲ੍ਹਾ ਨਹੀਂ ਬਣਾਇਆ ਜਾਵੇਗਾ, ਅਸੀਂ ਆਪਣੀ ਬਾਰ ਵੱਲੋਂ ਸੰਘਰਸ਼ ਤੇਜ਼ ਕਰਾਂਗੇ ਤੇ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚਾਵਾਂਗੇ ਕਿ ਤੁਹਾਨੂੰ ਕੋਈ ਸਿਆਸੀ ਲਾਹਾ ਨਹੀਂ ਹੋਣਾ ਤੇ ਲੋਕਾਂ ਦੇ ਅਨਸੈਸਰੀ ਬੋਝ ਨਾ ਪਾਓ। ਬਾਰ 'ਚ ਬਹੁਤ ਸਖਤ ਵਿਰੋਧ ਆ। ਜਿਹੜੀਆਂ ਗੁਰਦਾਸਪੁਰ ਦੀਆਂ ਸਾਡੀਆਂ ਸਮਾਜਿਕ ਸੰਸਥਾਵਾਂ, ਲੋਕਲ ਲੀਡਰ ਨੇ, ਉਹ ਵੀ ਇਸ ਗੱਲ ਤੋਂ ਹਤਾਸ਼ ਨੇ ਕਿ ਸਰਕਾਰ ਦੇ ਜਿਹੜੀ ਬਿਆਨ ਦਿੱਤਾ ਮੁੱਖ ਮੰਤਰੀ ਸਾਹਿਬ ਨੇ, ਇਹ ਬੇਤੁਕਾ ਵਾ, ਇਹ ਗੱਲ ਬਿਲਕੁਲ ਨਹੀਂ ਹੋਣੀ ਚਾਹੀਦੀ। ਗੁਰਦਾਸਪੁਰ ਜ਼ਿਲ੍ਹਾ ਬਿਲਕੁਲ ਅੱਗੇ ਸੀਮਿਤ ਬਹੁਤ ਹੋ ਗਿਆ, ਜਦੋਂ ਕਿ ਹੁਣ ਨਵੇਂ ਜ਼ਿਲ੍ਹੇ ਬਣਾਉਣ ਦੀ ਕੋਈ ਤੁਕ ਰਹਿ ਨਹੀਂ ਜਾਂਦੀ। ਸਾਡੀ ਇਹ ਡਿਮਾਂਡ ਹੈ ਕਿ ਮੁੱਖ ਮੰਤਰੀ ਸਾਹਿਬ ਇਹ ਆਪਣਾ ਬਿਆਨ ਦੇਣ ਕਿ ਐਸਾ ਕੋਈ ਜ਼ਿਲ੍ਹਾ ਨਹੀਂ ਬਣਾਇਆ ਜਾਏਗਾ, ਅਦਰਵਾਈਜ਼ ਬਾਰ ਆਪਣਾ ਸੰਘਰਸ਼ ਨਾਲ ਹੋਰ ਆਪਣੇ ਲੈ ਕੇ ਯੂਨੀਅਨ ਇਹ ਉਹ ਤੇਜ਼ ਕਰੇਗੀ।
ਮੈਂ ਪ੍ਰਦੀਪ ਕੁਮਾਰ, ਐਕਸ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਗੁਰਦਾਸਪੁਰ ਦਾ। ਮੇਰੇ ਤੋਂ ਪਹਿਲਾਂ ਜਿਹੜੇ ਬੁਲਾ ਪ੍ਰਧਾਨ ਜੀ ਨੇ, ਗੁਰਾਇਆ ਸਾਹਿਬ ਨੇ ਸਾਰੇ ਡਿਟੇਲ 'ਚ ਤੁਹਾਨੂੰ ਸਾਰਾ ਕੁਝ ਦੱਸਤਾ। ਸਿਰਫ ਸਾਡਾ ਮਸਲਾ ਹੈ ਕਿ ਸਿਰਫ ਪੋਲੀਟੀਕਲ ਮਾਈਲੇਜ ਲੈਣ ਲਈ ਉੱਥੇ ਦੇ ਲੋਕਲ ਐਮਐਲਏ, ਲੋਕਲ ਜਿਹੜੇ ਲੀਡਰ ਹੈ, ਉਹ ਸਾਰੇ ਉਹਨਾਂ ਨੂੰ ਇਸ ਕਰਕੇ ਇਹਨਾਂ ਨੂੰ ਬਣਾਉਣ ਲਈ ਕਿ ਅੱਗੋਂ ਇਲੈਕਸ਼ਨ ਆ ਗਏ ਨੇੜੇ, ਕਮੇਟੀ ਪਹਿਲਾਂ ਤੇ ਉਸ ਤੋਂ ਮਿਊਨਿਸਪੈਲਿਟੀ ਦੇ ਇਲੈਕਸ਼ਨ ਆ ਗਏ, ਇਸ ਕਰਕੇ ਬਟਾਲੇ ਨੂੰ ਉਹਨਾਂ ਨੂੰ ਉਹਨਾਂ ਨੂੰ ਮਿਊਨਿਸਪੈਲਿਟੀ 'ਚ ਫਾਇਦਾ ਲੈਣ ਲਈ ਇਹ ਸਾਰਾ ਕੰਮ ਕਰ ਰਹੇ ਆ। ਔਰ ਮਾਨ ਸਾਹਿਬ ਨੂੰ ਜੋ ਕਿਹਾ ਉਹਨਾਂ ਨੇ, ਉਹ ਮਾਨ ਸਾਹਿਬ ਨੇ ਉਸ ਤਰ੍ਹਾਂ ਹੀ ਅਨਾਉਂਸ ਕਰਤਾ ਆ ਕੇ। ਸੋ ਅਮ, ਅੱਜ ਸਾਡੇ ਇਹੀ ਜਿਹੜੇ ਅਹ, ਆਪਣੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਆ, ਉਹਨਾਂ ਨੂੰ ਹੈ ਸਾਡੀ ਇਹ ਸਾਰੀ ਬਾਰ ਵੱਲੋਂ ਰਿਕੁਐਸਟ ਹੈ, ਉਹ ਬਿਲਕੁਲ ਆਪਣੀ ਸਟੇਟਮੈਂਟ ਦੇਣ ਔਰ ਸਟੇਟਮੈਂਟ ਦੇ ਵਿੱਚ ਇਹ ਕਹਿਣ ਕਿ ਜ਼ਿਲ੍ਹਾ ਨਹੀਂ ਬਣੇਗਾ। ਉਨੀ ਦੇਰ ਤੱਕ ਸਾਡੀ ਬਾਰ ਦਾ ਸੰਘਰਸ਼ ਜ਼ਿਆਦਾ ਅ, ਜਾਰੀ ਰਹੇਗਾ। ਪਠਾਨਕੋਟ ਜ਼ਿਲ੍ਹਾ ਬਣਿਆ ਸੋਲਾਂ ਸੌ ਕਰੋੜ ਰੁਪਏ ਦਾ ਇਹ ਹੁਣ ਖਰਚਾ ਹੈ। ਉਹ ਸੋਲਾਂ ਸੌ ਕਰੋੜ ਰੁਪਏ ਦਾ ਜਿਹੜਾ ਖਰਚਾ, ਉਹਦੀ ਜਗ੍ਹਾ ਇੱਥੇ ਇਨਫਰਾਸਟ੍ਰਕਚਰ ਬਣਾਉਣ, ਕੋਈ ਹੋਰ ਕੁਝ ਕਰਨ।
ਔਰ ਡਿਵੈਲਪਮੈਂਟ ਕਰਨ, ਜਿਹੜਾ ਸਿਰਫ ਇਸ ਕਰਕੇ ਪੋਲੀਟੀਕਲ ਮਾਈਲੇਜ ਲੈਣ ਲਈ ਇਹ ਕਰ ਲਈ। ਔਰ ਜਿੰਨੀਆਂ ਸੰਸਥਾ ਅਹ, ਸਾਡੇ ਪ੍ਰਧਾਨ ਜੀ ਨੂੰ ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨ, ਆਲ ਪੋਲੀਟੀਕਲ ਪਾਰਟੀਆਂ ਗੁਰਦਾਸਪੁਰ ਦੀਆਂ ਨੇ ਆਪ ਅਪਰੋਚ ਕੀਤਾ ਪ੍ਰਧਾਨ ਜੀ ਨੂੰ, ਸਾਡੇ ਨੂੰ ਕੁਝ ਇਹਨਾਂ ਨੇ ਆਪ ਕੀਤਾ ਸਾਰਿਆਂ ਨੂੰ ਵੀ ਅਸੀਂ ਤੁਹਾਡੇ ਨਾਲ ਆ, ਤੁਸੀਂ ਆਪਣੀ ਐਜੀਟੇਸ਼ਨ ਕਰੋ, ਅਸੀਂ ਇਹ ਜ਼ਿਲ੍ਹਾ ਨਹੀਂ ਬਣਨ ਦੇਣਾ ਜਿੱਥੇ ਤੱਕ ਮਰਜ਼ੀ ਜਾਣਾ ਪਵੇ। ਜਿੰਨੇ ਚਿਰ ਚੀਫ ਮਿਨਿਸਟਰ ਸਾਹਿਬ ਇਹ ਬਿਆਨ ਨਹੀਂ ਦਿੰਦੇ ਕਿ ਜ਼ਿਲ੍ਹਾ ਨਹੀਂ ਬਣੇਗਾ, ਸਾਡੀ ਬਾਰ ਵੱਲੋਂ ਸੰਘਰਸ਼ ਜਾਰੀ ਰਹੇਗਾ।